ਲਾਹੌਰੋਂ ਪੱਟੀ ਨੂੰ ਮੁੜਦਿਆਂ ਰਾਤ ਹੋ ਗਈ, ਸਬੱਬ ਬਣਿਆ, ਕੁਦਰਤ ਮੇਲ ਹੋਇਆ। ਇਹ ਗਰੀਬ ਮਾਛੀ ਬੰਦਾ ਰਾਤ ਟਿਕਣ ਦੇ ਲਈ ਪਿੰਡ ਵਿੱਚੋਂ ਜਦੋਂ ਕਿਸੇ ਨੂੰ ਪੁੱਛਿਆ ਤੇ ਉਹਨਾਂ ਨੇ ਭਾਈ ਤਾਰੂ ਸਿੰਘ ਦਾ ਪਤਾ ਦਿੱਤਾ ਵੀ ਆਹ ਫਲਾਣੇ ਪਾਸੇ ਨੂੰ ਚਲਾ ਜਾ, ਉਧਰ ਕਿਸੇ ਨੂੰ ਪੁੱਛ ਲਈਂ, ਭਾਈ ਤਾਰੂ ਸਿੰਘ ਘਰ ਵਿੱਚ ਪ੍ਰਸ਼ਾਦਾ ਵੀ ਮਿਲੂ ਤੇ ਤੈਨੂੰ ਰਹਿਣ ਦੇ ਲਈ ਜਗ੍ਹਾ ਵੀ ਮਿਲ ਜਾਊ। ਹੁਣ ਇਹ ਗਰੀਬ ਮਾਛੀ ਆਇਆ, ਸਭ ਤੋਂ ਪਹਿਲਾਂ ਇਹਨੇ ਦਰਵਾਜ਼ਿਓਂ ਵੜਦਿਆਂ ਇੱਕ ਗੱਲ ਆਖੀ। ਭਾਈ ਤਾਰੂ ਸਿੰਘ ਜੀ ਸਾਹਮਣੇ ਨੇ, ਇਹਨੇ ਦੁਆ ਸਲਾਮ ਕੀਤੀ, ਭਾਈ ਸਾਹਿਬ ਜੀ ਨੇ ਫਤਿਹ ਬੁਲਾਈ। ਸਭ ਤੋਂ ਪਹਿਲਾਂ ਉਹਨੇ ਆਪਣਾ ਵੇਰਵਾ ਪਤਾ ਕੀ ਦਿੱਤਾ? ਭਾਰਤੀ ਧਰਤੀ ਦਾ ਇੱਕ ਬੜਾ ਹੀ ਜਿਹੜਾ ਨਮੋਸ਼ੀ ਭਰਿਆ ਚਿਹਰਾ, ਨਮੋਸ਼ੀ ਭਰੀ ਗੱਲਬਾਤ ਹੈ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਬੰਦੇ ਨੂੰ ਬੰਦੇ ਨਾਲ ਨਹੀਂ, ਬੰਦੇ ਨੂੰ ਉਹਦੀ ਜਾਤ ਨਾਲ ਤੇ ਉਹਦੇ ਧਰਮ ਨਾਲ ਪਛਾਣਿਆ ਜਾਂਦਾ। ਅੱਜ ਵੀ ਉਸ ਗਰੀਬ ਮਾਛੀ ਨੇ ਭਾਈ ਸਾਹਿਬ ਦੇ ਦਰਵਾਜ਼ਿਓਂ ਲੰਘਦੇ ਹੀ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਆਖਿਆ ਵੀ ਭਾਈ ਸਿੱਖਾ, ਮੈਂ ਮੁਸਲਮਾਨ ਹੀ ਹਾਂ ਤੇ ਮੁਸਲਮਾਨਾਂ ਚੋਂ ਵੀ ਨੀਵੀਂ ਜਾਤੀ ਦਾ ਹੀ ਮੈਂ ਮਾਛੀ ਹਾਂ। ਉਹਨੂੰ ਲੱਗਾ ਪਤਾ ਨਹੀਂ ਇਹ ਮੁਸਲਮਾਨ ਹੋਣ ਕਰਕੇ ਮੈਨੂੰ ਅੰਦਰ ਲੰਘਣ ਦਊ ਕਿ ਨਾ ਲੰਘਣ ਦਊ, ਪਤਾ ਨਹੀਂ ਇਹ ਗਰੀਬ ਹੋਣ ਕਰਕੇ ਜਾਂ ਮੈਨੂੰ ਨੀਵੀਂ ਜਾਤੀ ਦਾ ਹੋਣ ਕਰਕੇ ਅੰਦਰ ਆਉਣ ਦਊ ਕਿ ਨਾ ਆਉਣ ਦਊ। ਇਹਦੋਂ ਬਾਅਦ ਕੋਈ ਜੱਬ ਪਵੇ, ਮੈਂ ਪਹਿਲਾਂ ਹੀ ਦੱਸਦਾ ਮੈਂ ਕੌਣ ਹਾਂ, ਕਿਉਂਕਿ ਭਾਰਤੀ ਧਰਤੀ ਦੀ ਇਹ ਤਸਵੀਰ ਹੈ ਵੀ ਇੱਥੇ ਅਸੀਂ ਬੰਦੇ ਨੂੰ ਬੰਦੇ ਦੇ ਨਾਂ ਨਾਲ, ਬੰਦੇ ਦੀ ਜਾਤ ਤੇ ਔਕਾਤ ਨਾਲ ਨਹੀਂ, ਉਹਨੂੰ ਸਮਾਜਿਕ ਜਾਤ ਤੇ ਆਰਥਿਕ ਔਕਾਤ ਨਾਲ ਦੇਖਦੇ ਹਾਂ ਵੀ ਇਹ ਗਰੀਬ ਹੈ ਕਿ ਕਿੱਦਾਂ ਦਾ, ਉੱਚੀ ਜਾਤ ਦਾ ਕਿ ਨੀਵੀਂ ਜਾਤ ਦਾ। ਭਾਈ ਤਾਰੂ ਸਿੰਘ ਜੀ ਵੇਖੋ, ਜੋ ਇੱਕ ਸਿੱਖ ਦੀ ਤਸਵੀਰ ਹੁੰਦੀ ਹੈ, ਜੋ ਸਾਨੂੰ ਸਤਿਗੁਰੂ ਜੀ ਨੇ ਸਿਖਾਇਆ ਹੈ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੈ ਨ ਦਿਸੈ ਬਾਹਰਾ ਜੀਉ। ਹੱਥ ਜੋੜ ਕੇ ਦੁਬਾਰਾ ਫਤਿਹ ਬੁਲਾਈ ਭਾਈ ਤਾਰੂ ਸਿੰਘ ਜੀ ਨੇ, ਭਰਾਵਾ ਅੰਦਰ ਲੰਘ ਆ, ਤੂੰ ਗੁਰੂ ਨਾਨਕ ਕੇ ਇੱਕ ਸਿੱਖ ਦੇ ਘਰ ਆਇਆ, ਗੁਰੂ ਨਾਨਕ ਕੇ ਲੰਗਰ ਵਿੱਚ ਆਇਆ, ਜੋ ਮੈਥੋਂ ਸਰੂਗਾ ਬਣੂਗਾ ਮੈਂ ਤੇਰੀ ਸੇਵਾ ਕਰੂੰ। ਜੇ ਰਾਤ ਨੂੰ ਆ ਗਿਆ ਏ ਤੇ ਹੁਣ ਭਰਾਵਾ ਏਦਾਂ ਦੀਆਂ ਗੱਲਾਂ ਨਾ ਕਰ, ਅੰਦਰ ਲੰਘ ਆ। ਇਹ ਉਦਾਹਰਨ ਹੈ, ਅਸੀਂ ਤੇ ਸੱਤ ਬਗਾਨਿਆਂ ਨੂੰ ਗਲ ਨਾਲ ਲਾਉਂਦੇ ਹਾਂ, ਪਰ ਅੱਜ ਸਾਡੇ ਕੋਲੋਂ ਆਪਣੇ ਜਿਹੜੇ ਨਾ ਉਹ ਤੋੜ ਤੋੜ ਕੇ ਪਰਾਂ ਨੂੰ ਕਰਦੇ ਆ। ਦਿਲ ਇਸੇ ਕਰਕੇ ਦੁਖੀ ਹੁੰਦਾ। ਅਸੀਂ ਤੇ ਦੂਜਿਆਂ ਦਾ ਦਿਲ ਜਿੱਤ ਲੈਂਦੇ ਸੀ ਏਦਾਂ ਬੇਨਤੀ ਕਰਕੇ, ਹੱਥ ਜੋੜ ਕੇ ਅੰਦਰ ਲੰਘਾ ਕੇ। ਅੱਜ ਜਿਹੜੇ ਸਾਡੇ ਆਪਣੇ ਨੇ ਉਹਨਾਂ ਨੂੰ ਧੱਕੇ ਕਾਹਤੋਂ ਮਾਰੀਏ?